ਸਵਾਗਤ ਕਰਦੇ ਹਾਂ ਦੋਸਤੋ ਸਿੰਘ ਡੇਅਰੀ ਫਾਰਮ ਨੂੰ ਬਰਨਾਲਾ ਤੇ। ਅੱਜ ਜੋ ਵੀਡੀਓ ਬਣਾਉਣ ਲੱਗੇ ਹਾਂ, ਆਪਣੇ ਆਪਦੇ ਘਰੇ ਆਪਾਂ ਆਪਦੇ ਝੋਟੀ ਦੀ ਵੀਡੀਓ ਬਣਾਉਣ ਲੱਗੇ ਹਾਂ। ਪਿੰਡ ਮੂੰਮ, ਜ਼ਿਲ੍ਹਾ ਬਰਨਾਲਾ, ਤਹਿਸੀਲ ਬਰਨਾਲਾ, ਨੇੜੇ ਛੋਟਾ ਛੀਨੀ ਵਾਲਾ, ਵੱਡਾ ਛੀਨੀ ਵਾਲਾ, ਧਨੇਰ ਤੇ ਗਹਿਣਾ, ਇਹ ਆਪਣੇ ਨੇੜੇ ਤੇੜੇ ਪਿੰਡ ਨੇ। ਮੋਬਾਈਲ ਨੰਬਰ ਨੋਟ ਕਰ ਲਓ, ਪਚਾਨਵੇਂ ਛੇ ਅਠਾਨਵੇਂ ਪਚਵੰਜਾ ਅੱਠ ਸੌ ਉੱਨੀ। ਝੋਟੀ ਦਿਖਾਈ ਵੀਰੇ। ਅੱਜ ਜੋ ਝੋਟੀ ਦੀ ਆਪਾਂ ਵੀਡੀਓ ਬਣਾਉਣ ਲੱਗੇ ਆ, ਇਹ ਡੇਢ ਤੋਂ ਪੌਣੇ ਦੋ ਸਾਲ ਦੀ ਕੱਟੀ ਆ। ਚੰਗੀ ਵਧੀਆ ਜਾਣੀ ਠੰਡੀ ਸੀਲ ਆ, ਥੋੜੀ ਜਿਹੀ ਜੱਗਦੀ ਜ਼ਰੂਰ ਆ, ਅੱਜ ਲੈ ਕੇ ਆਏ ਆ ਤੇ ਪਰ ਮਾਂ ਦਾ ਰਿਕਾਰਡ ਚੰਗਾ ਦੱਸਿਆ ਗਾ। ਕੁੰਡੀ ਕੰਡੀ ਬਣਨ ਵਾਲੀ ਆ, ਵਧੀਆ ਪਿੰਡੇ ਪੁੰਡੇ ਦੀ, ਪਤਲੀ ਚਮੜੀ ਦੀ ਆ, ਚਮਕ ਦਮਕ ਵਾਲੀ ਆ ਪੂਰੀ ਚੰਗੀ। ਮਾਂ ਦਾ ਰਿਕਾਰਡ ਇਹਦਾ ਸੋਲਾਂ ਸਤਾਰਾਂ ਲੀਟਰ ਮਾਲਕਾਂ ਨੇ ਦੱਸਿਆ ਸੀਗਾ। ਐਸ ਮਾਰ ਕੇ ਦਿਖਾ ਦੇ ਵੀਰੇ ਆਸੇ ਪਾਸੇ ਦੇ ਕੋਲ। ਜਿਹੜੇ ਵੀ ਕਿਸੇ ਮੇਰੇ ਵੀਰ ਨੇ ਇਹਦੀ ਜ਼ਰੂਰਤ ਹੋਵੇ ਕੱਟੀ ਦੀ, ਘਰੇ ਪਾਲਣ ਨੂੰ ਕਿਸੇ ਨੇ ਲੈਣੀ ਹੋਵੇ, ਚੰਗੀ ਕੱਟੀ ਆ, ਮੂਹਰੇ ਬਣਨ ਵਾਲੀ ਆ। ਛੇ ਮਹੀਨਿਆਂ ਨੂੰ ਤਾਰਾਂ ਕਰਕੇ ਸਮਝ ਲਾ ਵੀ ਰਾਸ ਆ ਜੂਗੀ ਤੇ ਮੂਹਰੇ ਪਹਿਲੇ ਸੂਏ ਸਵਾ ਲੱਖ ਦੀ ਝੋਟੀ ਬਣਨ ਨੂੰ ਤਿਆਰ ਆ। ਚੰਗੇ ਕੱਦ ਕਾਠ 'ਚ, ਵਧੀਆ ਸੇਵਾ ਸੰਭਾਲ 'ਚ, ਕੋਈ ਤਾਂ ਜਾਣੀ ਮੰਨ ਕੇ ਚੱਲ ਛੇ ਮਹੀਨਿਆਂ ਨੂੰ ਉਹਨੇ ਟੀਕਾ ਲਈ ਲੈਣਾ ਗਾ। ਕਿਸੇ ਵੀ ਮੇਰੇ ਵੀਰ ਨੂੰ ਜ਼ਰੂਰਤ ਹੋਵੇ ਤਾਂ ਆਪਣਾ ਪਿੰਡ ਮੂੰਮ, ਜ਼ਿਲ੍ਹਾ ਬਰਨਾਲਾ, ਨੇੜੇ ਛੋਟਾ ਛੀਨੀ ਵਾਲਾ, ਵੱਡਾ ਛੀਨੀ ਵਾਲਾ, ਇਹ ਆਪਣੇ ਪਿੰਡ ਨੇੜੇ ਆ। ਮੋਬਾਈਲ ਨੰਬਰ ਦੁਬਾਰਾ ਫੇਰ ਨੋਟ ਕਰ ਲਓ, ਪਚਾਨਵੇਂ ਛੇ ਅਠਾਨਵੇਂ ਪਚਵੰਜਾ ਅੱਠ ਸੌ ਉੱਨੀ। ਇਹਦਾ ਰੇਟ ਰਹੂਗਾ ਆਪਣਾ ਬੱਤੀ ਹਜ਼ਾਰ ਰੁਪਈਆ। ਕਿਸੇ ਵੀ ਮੇਰੇ ਵੀਰ ਨੂੰ ਜ਼ਰੂਰਤ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਗਾ। ਸਤਿ ਸ਼੍ਰੀ ਅਕਾਲ।